ਕਾਲ ਦੋਸਤੋ, ਹੁਣੇ ਹੁਣੇ ਪੰਜਾਬ ਦੇ ਵਿੱਚ ਹੋਇਆ ਛੁੱਟੀਆਂ ਦਾ ਐਲਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅਗਸਤ ਮਹੀਨੇ 'ਚ 13 ਦਿਨ ਬੈਂਕ ਬੰਦ ਰਹਿਣਗੇ, ਕਿਉਂਕਿ ਇਸ ਮਹੀਨੇ ਲੰਬੀਆਂ ਛੁੱਟੀਆਂ ਹੋਣ ਵਾਲੀਆਂ ਨੇ, ਜਿਸ ਕਾਰਨ ਸਕੂਲ ਤੇ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਹਫ਼ਤੇ 'ਚ ਛੁੱਟੀ ਮਿਲੇਗੀ। ਦਰਅਸਲ ਇਹਨਾਂ ਛੁੱਟੀਆਂ ਦੇ ਵਿੱਚ ਰੱਖੜੀ, ਜਨਮ ਅਸ਼ਟਮੀ, 15 ਅਗਸਤ ਆਦਿ ਸ਼ਾਮਲ ਨੇ। ਬੈਂਕਾਂ ਦੇ ਬੰਦ ਹੋਣ ਵਾਲੇ ਦਿਨ ਦੇ ਨੇੜਿਓਂ ਨਜ਼ਰ ਰੱਖਣਾ ਮਹੱਤਵਪੂਰਨ ਹੈ, ਤਾਂ ਜੋ ਉਸ ਅਨੁਸਾਰ ਬੈਂਕਾਂ ਦੇ ਕੰਮ ਪਹਿਲਾਂ ਹੀ ਕੀਤੇ ਜਾ ਸਕਣ। ਜੀ ਹਾਂ, RBI ਨੇ ਪਹਿਲਾਂ ਹੀ ਆਪਣੀ ਵੈਬਸਾਈਟ ਤੇ ਅਗਸਤ ਮਹੀਨੇ ਦੇ ਵਿੱਚ ਬੈਂਕ ਦੀਆਂ ਛੁੱਟੀਆਂ ਦਾ ਸਮਾਂ ਸਾਰਣੀ ਅਪਲੋਡ ਕਰ ਦਿੱਤੀ ਹੈ। 15 ਅਗਸਤ 2024 ਨੂੰ ਪੂਰੇ ਭਾਰਤ ਬੰਦ ਰਹੇਗਾ। ਜੀ ਹਾਂ, ਅਗਸਤ 'ਚ ਐਤਵਾਰ ਦੂਜੇ ਚੌਥੇ ਸ਼ਨੀਵਾਰ ਕਾਰਨ 6 ਛੁੱਟੀਆਂ ਹੋਣਗੀਆਂ। ਇਸ ਦਿਨ ਬੈਂਕ ਨਹੀਂ ਖੁੱਲਣਗੇ। ਇਸ ਦੌਰਾਨ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਤਿਉਹਾਰ ਕਾਰਨ ਬੈਂਕ ਬੰਦ ਰਹਿਣਗੇ। 3 ਅਗਸਤ ਨੂੰ ਕੇਰ ਪੂਜਾ, ਅਗਰਤਲਾ 'ਚ ਬੈਂਕ ਬੰਦ ਰਹਿਣਗੇ। 4 ਨੂੰ ਐਤਵਾਰ ਹੈ ਪੂਰਾ ਦੇਸ਼। 8 ਅਗਸਤ ਨੂੰ ਗੰਗਟੋਕ ਦੇ ਵਿੱਚ, 10 ਅਗਸਤ ਨੂੰ ਦੂਜਾ ਸ਼ਨੀਵਾਰ ਹੈ, ਹਰ ਥਾਂ ਬੈਂਕ ਦੇ ਵਿੱਚ ਛੁੱਟੀ ਹੈ। 11 ਨੂੰ ਐਤਵਾਰ ਹੈ, 13 ਨੂੰ ਦੇਸ਼ ਭਗਤ ਦਿਵਸ ਇੰਫਾਲ ਹੈ, 15 ਨੂੰ ਸੁਤੰਤਰਤਾ ਦਿਵਸ ਹੈ, 18 ਨੂੰ ਐਤਵਾਰ ਹੈ, 19 ਨੂੰ ਰੱਖੜੀ ਹੈ, 20 ਨੂੰ ਸ਼੍ਰੀ ਨਾਰਾਇਣ ਗੁਰੂ ਜਯੰਤੀ ਤਿਰੂਵਨੰਤਪੁਰਮ ਦੇ ਵਿੱਚ। ਅਗਸਤ 24, 25 ਨੂੰ ਜਿਹਾ ਚੌਥਾ ਸ਼ਨੀਵਾਰ, ਐਤਵਾਰ ਹਰ ਥਾਂ ਤੇ ਛੁੱਟੀ ਹੈ ਤੇ 26 ਅਗਸਤ ਨੂੰ ਜਨਮ ਅਸ਼ਟਮੀ ਹੈ। ਜੀ ਹਾਂ, ਛੁੱਟੀਆਂ ਛੁੱਟੀਆਂ ਆ ਰਹੀਆਂ ਨੇ ਤੇ ਖਬਰ।